ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਬੁਢਲਾਡਾ ਅੰਦਰ ਵੱਡੀ ਪਹਿਲ ਕਦਮੀ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਦੀ ਸਰਪ੍ਰਸਤੀ ਦੇ ਹੇਠ ਹਲਕੇ ਅੰਦਰ ਦਫ਼ਤਰ ਖੋਲ੍ਹ ਕੇ ਜਿੱਥੇ 2027 ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਆਪਣੇ ਕਮਰ ਕੱਸੇ ਕਰਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ, ਉੱਥੇ ਡਾਕਟਰੀ ਕਿੱਤੇ ਵਜੋਂ ਲੋਕਾਂ ਦੀ ਸੇਵਾ ਨੂੰ ਧਿਆਨ ਵਿੱਚ ਰੱਖਦਿਆਂ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਵੱਲੋਂ ਹਰ ਸ਼ਨੀਵਾਰ ਹਲਕੇ ਦੇ ਲੋਕਾਂ ਲਈ OPD ਸੇਵਾਵਾਂ ਸ਼ੁਰੂ ਕਰਕੇ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਨਿਸ਼ਾਨ ਸਿੰਘ ਨੇ ਦੱਸਿਆ ਕਿ ਹਲਕੇ ਅੰਦਰ ਸਿਹਤ ਸੇਵਾਵਾਂ ਦੀ ਘਾਟ ਦੇ ਚਲਦਿਆਂ ਉਨ੍ਹਾਂ ਪਾਰਟੀ ਵਰਕਰਾਂ ਅਤੇ ਇਲਾਕੇ ਦੇ ਲੋਕਾਂ ਸਿਹਤ ਦੇ ਸੁਧਾਰ ਲਈ ਹੀ ਇਹ ਸੇਵਾ ਸ਼ੁਰੂ ਕੀਤੀ ਗਈ ਹੈ, ਜਿਸ ਨੂੰ ਆਉਣ ਵਾਲੇ ਸਮੇਂ ਵਿੱਚ ਲੋੜ ਪੈਣ ਤੇ ਲੋਕਾਂ ਦੀ ਮੰਗ ਅਨੁਸਾਰ ਵਿਸਥਾਰ ਵੀ ਕੀਤਾ ਜਾਵੇਗਾ।
ਅਸੀਂ ਜੀ, ਜਿਹੜਾ ਸਾਡਾ ਮੁੱਖ ਦਫ਼ਤਰ ਹੈ ਬੁਢਲਾਡਾ ਵਿਖੇ ਸ਼੍ਰੋਮਣੀ ਅਕਾਲੀ ਦਲ ਦਾ, ਇੱਥੇ ਹਰੇਕ ਸ਼ਨੀਵਾਰ 8 ਵਜੇ ਤੋਂ ਲੈ ਕੇ 11 ਵਜੇ ਤੱਕ ਫ੍ਰੀ OPD, ਉਹਦੇ 'ਚ ਅਸੀਂ ਫ੍ਰੀ ਚੈੱਕਅਪ ਤੇ ਕੰਸਲਟੇਸ਼ਨ ਜਿਹੜਾ ਉਹ ਦੇਣੀ ਸ਼ੁਰੂ ਕੀਤੀ ਹੈ। ਅਸੀਂ ਇਹ ਸੋਚਿਆ ਵੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਵੀ ਉਹ ਅਸੀਂ ਇਲਾਕੇ ਦੀ ਔਰ ਮਰੀਜ਼ਾਂ ਦੀ ਸੇਵਾ ਕਰੀਏ। ਸਾਨੂੰ ਲੋਕਾਂ ਤੋਂ, ਸਾਡੇ ਵਰਕਰਾਂ ਤੋਂ, ਲੀਡਰਸ ਤੋਂ ਪਤਾ ਲੱਗਿਆ ਵੀ ਜਿਹੜੀਆਂ ਇੱਥੇ ਸਿਹਤ ਸੇਵਾਵਾਂ ਹੈਗੀਆਂ, ਉਹਦੀ ਘਾਟ ਸਾਡੇ ਹਲਕੇ ਦੇ ਵਿੱਚ ਚੱਲੀ ਆ ਰਹੀ ਹੈ। ਭਾਵੇਂ ਸਰਕਾਰ ਬਹੁਤ ਦਾਅਵੇ ਕਰ ਰਹੀ ਹੈ ਵੀ ਬਹੁਤ ਸੁਧਾਰ ਹੋਇਆ, ਪਰ ਮੈਂ ਸਮਝਦਾ ਵੀ ਨੰਬਰ ਆਫ ਡਾਕਟਰਸ ਜਿਹੜੇ ਆ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਗਏ ਆ, ਜਿਹੜੀਆਂ ਸਰਵਿਸਿਜ਼, ਗਵਰਨਮੈਂਟ ਸਰਵਿਸਿਜ਼ ਚੱਲ ਰਹੀ ਹੈ। ਤੇ ਅਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਵੀ ਅਸੀਂ ਇਹ ਕੰਮ ਕਰਕੇ ਸ਼ਾਇਦ ਲੋਕਾਂ ਦੀ ਸਿਹਤ ਚੰਗੀ ਕਰ ਸਕੀਏ, ਉਹਨਾਂ ਦੀ ਥੋੜ੍ਹੀ ਮੋਟੀ ਸੇਵਾ ਕਰ ਸਕੀਏ।
ਕਿੰਨੀ OPD ਰਹਿੰਦੇ ਤੁਹਾਡੇ ਇਸ?
ਅੱਜ ਸਾਡੇ ਕੋਲ ਅੱਠ ਪੇਸ਼ੈਂਟ ਆਏ ਆ ਹੁਣ ਤੱਕ, ਤੇ ਪਹਿਲੇ ਦਿਨ ਜਦੋਂ ਅਸੀਂ ਸ਼ੁਰੂ ਕੀਤੀ ਸੀ ਉਦੋਂ ਦੋ ਹੀ ਆਏ ਸੀ, ਅਗਲੇ ਦਿਨ ਪੰਜ ਆਏ, ਅੱਜ ਅੱਠ ਆਏ। ਸਾਨੂੰ ਇਹ ਵੀ ਅਸੀਂ ਤਾਂ 8 ਤੋਂ 11 ਇੱਥੇ ਆਉਣਾ ਹੀ ਹੈ, ਵੀ ਜਿੰਨੇ ਵੱਧ ਤੋਂ ਵੱਧ ਲੋਕ ਸੇਵਾ ਦਾ ਫਾਇਦਾ ਲੈ ਸਕਦੇ ਆ ਉਹ ਲੈਣ ਤੇ ਅਸੀਂ ਉਹਨਾਂ ਦੀ ਕੋਈ ਮਦਦ ਕਰ ਸਕੀਏ।
ਤੁਹਾਨੂੰ ਲੱਗਦਾ ਵੀ ਜੇ ਇਹ ਮਰੀਜ਼ਾਂ ਦੀ ਗਿਣਤੀ ਵੱਧਦੀ ਹੈ ਤੇ ਤੁਸੀਂ ਹੋਰ ਵੀ ਸਿਹਤ ਸਹੂਲਤਾਂ ਦੇਣ ਬਿਹਤਰ ਦੇ ਇਹਨਾਂ ਨੂੰ?
ਅਸੀਂ ਮਤਲਬ ਸੋਚਿਆ ਹੈਗਾ ਵੀ ਜਿਸ ਤਰ੍ਹਾਂ ਜੇ ਨੰਬਰ ਆਫ ਪੇਸ਼ੈਂਟਸ ਵੱਧਦੇ ਆ ਤਾਂ ਅਸੀਂ ਉਵੇਂ ਉਹਨਾਂ ਨੂੰ ਜਿਵੇਂ ਸਾਡੇ ਤੋਂ ਸਰਵਿਸਿਜ਼ ਐਕਸਪੈਕਟ ਕਰਨਗੇ, ਅਸੀਂ ਉਹ ਸਾਰੇ ਇੰਤਜ਼ਾਮ ਕਰਨ ਦੀ ਕੋਸ਼ਿਸ਼ ਕਰਾਂਗੇ।